ਗੁਰਪ੍ਰੀਤ ਜੀ, ਇਹ ਮਸਲਾ ਦਿਨੋਂ ਦਿਨ ਹੋਰ ਉਲਝ ਰਿਹਾ ਵਾ, ਇਹ ਕਿਵੇਂ ਸੁਲਝਾਇਆ ਜਾਵੇ?
ਦੇਖੋ ਜੀ, ਅਸੀਂ ਤਾਂ ਜਦੋਂ ਗਿਆਨੀ ਰਘਬੀਰ ਸਿੰਘ ਨੇ ਫੈਸਲਾ ਸੁਣਾਉਣਾ ਸੀ, ਉਸ ਤੋਂ ਪਹਿਲਾਂ ਸਾਡਾ ਵਕਫ ਵੀ ਇੱਥੋਂ ਕੇਂਦਰੀ ਸਿੰਘ ਸਭਾ ਤੋਂ ਅਸੀਂ ਸਾਰੇ ਉੱਥੇ ਗਏ ਸੀ ਮਿਲਣ ਲਈ।
ਹੂੰ
ਅਸੀਂ ਤਾਂ ਇਹ ਸਮਝਦੇ ਹਾਂ ਕਿ ਇਹ ਸਾਰਾ ਸਾਡੇ ਤੇ ਦੋ ਤਿੰਨ ਡਿਮਾਂਡਾਂ ਸੀਗੀਆਂ ਜਿਹੜੇ ਕਿ ਅੱਜ ਅੱਜ ਵੀ ਅਸੀਂ ਉਹਦੇ ਤੇ ਕਾਇਮ ਆ।
ਹਾਂ।
ਪਹਿਲੀ ਡਿਮਾਂਡ ਸੀਗੀ ਕਿ ਜਿਹੜਾ ਘਾਣ ਹੋਇਆ ਸਾਡੀਆਂ ਸਿੱਖ ਸੰਸਥਾਵਾਂ ਦਾ, ਭਾਵੇਂ ਜਿਹੜੀ ਗੱਲ ਹੁਣੇ ਤੁਸੀਂ ਕਿਸੇ ਦਾ ਕਮੈਂਟ ਪੜ੍ਹੇ ਸੀਗੇ ਮਿਸਟਰ ਸੋਢੀ ਦਾ, ਕਿ ਸਿੱਖ ਸੰਸਥਾਵਾਂ ਭਾਵੇਂ ਉਹ ਹੋਵੇ ਅਕਾਲ ਤਖਤ ਸਾਹਿਬ, ਭਾਵੇਂ ਐਸਜੀਪੀਸੀ, ਭਾਵੇਂ ਜਿਹੜੀਆਂ ਮਰਜ਼ੀਆਂ, ਸਿੱਖ ਇੰਸਟੀਟਿਊਸ਼ਨ ਦਾ ਘਾਣ ਕੀਤਾ ਹੈ ਨਾ ਪੋਲੀਟੀਕਲ ਪਾਰਟੀਆਂ ਨੇ ਤੇ ਪੋਲੀਟੀਸ਼ੀਅਨਸ ਨੇ।
ਹੂੰ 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 ਓਕੇ।
ਅਸੀਂ ਉਹਨਾਂ ਨੂੰ ਕਿਹਾ ਸੀਗਾ ਇੱਕ ਆਦੇਸ਼ ਸਪੈਸੀਫਿਕ ਜਾਣਾ ਚਾਹੀਦਾ ਹੈ ਕਿ ਸਾਨੂੰ ਸਿੱਖ ਸੰਸਥਾਵਾਂ ਦੇ ਵਿੱਚ ਕੋਈ ਪੋਲੀਟੀਕਲ ਇੰਟਰਫੇਰੈਂਸ ਅੱਜ ਤੋਂ ਬਾਅਦ ਬਿਲਕੁਲ ਨਾਮਨਜ਼ੂਰ ਹੈ, ਨਹੀਂ ਚਾਹੀਦੀ।
ਹੂੰ
ਕੋਈ ਵੀ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦਾ। ਸਿੱਖ ਸੰਸਥਾ ਜਿਹੜੀ ਹੈ ਉਹ ਸੇਵਾ ਲਈ ਬਣੀ ਹੈ, ਉਹ ਕੌਮ ਉਹ ਪੰਥ ਲਈ ਬਣੀ ਹੈ, ਉਹਨੂੰ ਉਦਾਂ ਹੀ ਕੰਮ ਕਰਨ ਦਿਓ।
ਹੂੰ
ਦੂਜੀ ਗੱਲ ਸੀਗੀ ਕਿ ਅਸੀਂ ਕਿਹਾ ਸੀਗਾ ਕਿ ਪੰਥ ਜਿਹੜਾ ਹੈਗਾ ਉਹ ਸੁਪਰੀਮ ਹੈ ਤੇ ਉੱਥੇ ਜਿਹੜੇ ਵੀ ਫੈਸਲੇ ਹੋਣਗੇ ਉਹ ਪੰਥਿਕ ਰਾਏ ਨਾਲ, ਪੰਥ ਦੀ ਭਾਵਨਾਵਾਂ ਨਾਲ, ਮੈਜੋਰਿਟੀ ਪੰਥ ਦੀ ਭਾਵਨਾਵਾਂ ਨਾਲ ਉੱਥੇ ਫੈਸਲੇ ਲਿੱਤੇ ਜਾਣਗੇ ਜਿਹੜੇ ਪੰਥਿਕ ਇਸ਼ੂਜ਼ ਨੇ।
ਹੂੰ
ਸੋ ਤੁਸੀਂ ਪੰਥ ਨੂੰ ਤੇ ਜਿਹੜਾ ਸਿਆਸਤ ਵਾਲਾ ਜਿਹੜਾ ਦਾਨ ਹੈ, ਤੁਸੀਂ ਕਹਿਣਾ ਤੁਹਾਡਾ ਸਿੱਖ ਸਿਆਸਤ ਤੇ ਪੰਥਿਕ ਸੰਸਥਾਵਾਂ 'ਚ ਬਣੇ ਸੰਕਟ ਨੂੰ ਕਿਵੇਂ, ਇਹ ਤੇ ਸਿਰਫ ਹੈਗਾ ਕਿ ਇਹਦਾ ਇੱਕ ਕੰਪਲੀਟ ਡਾਈਵੋਰਸ ਚਾਹੀਦਾ। ਜਿਹੜਾ ਜਿਹੜਾ ਜਿਹੜੀਆਂ ਜਿਹੜੀ ਸਿਆਸਤ ਹੈਗੀ, ਠੀਕ ਹੈ, ਅਸੀਂ ਵੀ ਮੰਨਦੇ ਹਾਂ ਕਿ ਅਕਾਲੀ ਦਲ ਦੀ ਲੋੜ ਹੈ, ਨਾਟ ਅਕਾਲੀ ਦਲ ਬਾਦਲ।
ਹੂੰ ਹੂੰ
ਹੁਣ ਆਪਾਂ ਤੇ ਗੱਲ ਕਰਦੇ ਹਾਂ ਭਾਜੀ, ਤੁਸੀਂ ਵੀ ਗੱਲ, ਅਸੀਂ ਸਾਰੇ ਗੱਲ ਕਰ ਰਹੇ ਹਾਂ ਬਾਗੀ ਧੜਾ ਤੇ ਦਾਗੀ ਧੜਾ। What is this nonsense?
ਹੂੰ
ਇਸ ਇਹਦਾ ਕਹਿਣ ਦਾ ਮਤਲਬ ਸਿਰਫ ਅਕਾਲੀ ਦਲ ਬਾਦਲ ਹੀ ਸਿਰਫ ਇੱਕ ਅਕਾਲੀ ਦਲ ਰਹਿ ਗਿਆ ਸੀਗਾ।
ਹੂੰ
ਮੈਂ ਕਹਿ ਰਿਹਾ ਅਕਾਲੀ ਦਲ ਜਿਹੜਾ ਉੱਨੀ ਸੌ ਵੀਹ ਚ ਜਦੋਂ ਅਕਾਲ ਤਖਤ ਤੋਂ ਇਹ ਇਹ ਸਿਰਜਿਆ ਗਿਆ ਸੀਗਾ, ਉਸ ਕਿਹੜੇ ਸੰਦਰਭ 'ਚ ਉਸ ਟਾਈਮ ਅਕਾਲੀ ਦਲ ਨੂੰ ਮਤਲਬ ਉੱਥੇ ਬਣਾਇਆ ਗਿਆ ਸੀਗਾ, ਉਹਦਾ ਕੀ ਮਕਸਦ ਸੀਗਾ?
ਹੂੰ
ਸਾਨੂੰ ਮੁੜ ਉੱਥੇ ਜਾ ਕੇ ਸਾਨੂੰ ਆਪਣੇ ਆਪ ਨੂੰ ਉੱਥੇ ਕੇਂਦਰਿਤ ਕਰਨਾ ਪੈਣਾ। ਉਹਦੇ ਵਿੱਚ ਜਿਹੜਾ ਉਹਦਾ ਕਨਸਟੀਟਿਊਸ਼ਨ ਸੀਗਾ ਉਹ ਠੀਕ ਹੈ, ਉੱਨੀ ਸੌ ਵੀਹ ਦੀ ਗੱਲ ਹੈਗੀ, ਅੱਜ ਦੀ ਡੇਟ ਵਿੱਚ ਸ਼ਾਇਦ ਕੁਝ ਹੋਰ ਚੀਜ਼ਾਂ ਉਹਦੇ ਵਿੱਚ ਅਮੈਂਡਮੈਂਟ ਦੀ ਗੱਲ ਹੈ, ਬਟ ਉਹਦਾ ਜਿਹੜਾ ਉਹਦਾ ਜਿਹੜਾ ਬਣਤਰ ਸੀਗਾ ਸਾਨੂੰ ਉਸ ਪਾਸੇ ਸਾਨੂੰ ਧਿਆਨ ਦੇਣਾ ਚਾਹੀਦਾ। ਸੋ ਸਾਡੀਆਂ ਤਿੰਨ ਡਿਮਾਂਡਾਂ ਸੀ, ਅਸੀਂ ਹੁਣ ਮੁੜ ਮੁੜ ਕੇ ਅਸੀਂ ਕਹੀ ਜਾ ਰਹੇ ਹਾਂ, ਜਿਹੜੇ ਵੀ ਹੋਰ ਟੀਵੀ ਚੈਨਲ 'ਚ ਅਸੀਂ ਸਾਡੇ ਬੰਦੇ ਆ ਰਹੇ ਨੇ, ਅਸੀਂ ਇਹੀ ਕਹਿ ਰਹੇ ਹਾਂ ਕਿ ਭਈ ਜਿਹੜਾ ਇੱਕ ਤਾਂ ਗੱਲ ਹੈਗੀ ਕਿ ਸਿੱਖ ਸੰਸਥਾਵਾਂ ਪੋਲੀਟੀਕਲ ਇੰਟਰਫੇਰੈਂਸ ਤੋਂ ਬਿਲਕੁਲ ਵਾਂਝੇ ਹੋਣੀਆਂ ਚਾਹੀਦੀਆਂ ਨੇ, ਪੋਲੀਟੀਕਲ ਇੰਟਰਫੇਰੈਂਸ ਬਿਲਕੁਲ ਨਹੀਂ ਚਾਹੀਦੀ। ਦੂਜੀ ਗੱਲ ਹੈ ਪੰਥਿਕ ਫੈਸਲੇ ਸਮੁੱਚਾ ਪੰਥ ਕਰੇਗਾ, not only ਜਿਹੜਾ ਇੱਥੇ ਬੈਠਾ, ਜਿਹੜਾ ਬਾਹਰ ਵੀ ਬੈਠਾ ਉਹਦੀ ਵੀ ਸ਼ਮੂਲੀਅਤ ਹੋਏਗੀ। ਤੀਜਾ ਹੈ ਕਿ ਜਿਹੜਾ ਅਕਾਲੀ ਦਲ ਸਾਨੂੰ ਚਾਹੀਦਾ ਹੈ, ਸਾਨੂੰ ਮੁੜ ਉੱਨੀ ਸੌ ਵੀਹ ਵਾਲਾ ਉਸ ਸੰਦਰਭ ਦੇ ਵਿੱਚ ਉਹ ਜਿਹਾ ਸਾਨੂੰ ਇੱਕ ਇੱਕ ਖੇਤਰੀ ਪਾਰਟੀ ਚਾਹੀਦੀ ਹੈ। ਜਿਹੜੀ ਗੱਲ ਤੁਸੀਂ ਵੀ ਪਹਿਲਾਂ ਕਈ ਇੰਟਰਵਿਊ 'ਚ ਕਈ ਆਪਣੇ ਟਾਕ ਸ਼ੋਅ 'ਚ ਕੀਤੀਆਂ ਨੇ ਕਿ ਆਇਆ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਕਿ ਨਹੀਂ। ਅਸੀਂ ਸਾਰੇ ਮੰਨਦੇ ਹਾਂ ਕਿ ਡੈਫੀਨਿਟਲੀ ਬਟ ਡੈਫੀਨਿਟਲੀ ਲੋੜ ਹੈ, but not not Akali Dal ਔਰ ਬਾਦਲ ਜਿੱਦਾਂ ਹੁਣ ਅੱਜ ਕੱਲ੍ਹ ਇੱਥੇ ਚੱਲ ਚੱਲ ਰਿਹਾ। ਸੋ ਇਹ ਇਹ ਸਾਰਾ ਕੁਝ ਹੁਣ ਜਿਹੜੀ ਗੱਲ ਹੈਗੀ ਕਿ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਣਾ ਹਟਾਣਾ, ਇਹ ਤੇ ਇਹਨਾਂ ਦੇ ਮੁਲਾਜ਼ਮ ਨੇ, ਐਸਜੀਪੀਸੀ ਜੋ ਮਰਜ਼ੀ ਕਰੇ, ਇਹ ਇਹਨਾਂ ਨੂੰ ਨਿਯੁਕਤ ਵੀ ਕਰ ਦਿੰਦੀ ਹੈ, ਇਹਨਾਂ ਨੂੰ ਢਾਹ ਵੀ ਦਿੰਦੀ ਹੈ। ਸੋ ਇਹਦੇ ਵਿੱਚ I don't think ਅਸੀਂ ਜਿਹੜਾ ਗੱਲ ਹੈਗੀ ਨਾ, ਅਸੀਂ ਜਿਹੜੀ ਇਹ ਗੱਲ ਕਰਦੇ ਹਾਂ ਕਿ ਜਿਹੜੇ ਮੁੱਖ ਸੇਵਾਦਾਰ ਉੱਥੇ ਬੈਠੇ ਹੋਏ ਨੇ, ਅਸੀਂ ਉਹਨਾਂ ਨੂੰ ਕੌਮ ਦੇ ਜਥੇਦਾਰ ਵਜੋਂ ਮੰਨ ਲਿਆ ਨਾ। ਕੌਮ ਕੌਮ ਸੁਪਰੀਮ ਹੈ। ਗੁਰੂ ਸਾਹਿਬ ਨੇ ਵੀ ਗੁਰਿਆਈ ਜਿਹੜੀ ਹੈ ਉਹ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਦਿੱਤੀ ਹੈ, ਨਾ ਕਿ ਚਾਰ ਪੰਜ ਬੰਦੇ।
ਪਰ ਪਰ ਗੁਰਪ੍ਰੀਤ ਜੀ ਕੋਈ ਗੁਰਪ੍ਰੀਤ ਜੀ, ਕੋਈ ਸਿਸਟਮ ਤੇ ਬਣਾਉਣਾ ਪਊਗਾ ਨਾ। ਕੌਮ ਸੁਪਰੀਮ ਆ, ਪਰ ਕੌਮ ਨੂੰ ਕੌਣ ਰਿਪਰੈਜ਼ੈਂਟ ਕਰੇ?
ਦੇਖੋ ਕੌਮ ਦੇ, ਦੇਖੋ ਜੀ, ਇੱਕ ਇੱਕ ਜਥੇਬੰਦਕ ਇਕੱਠ ਜਿਹੜੇ ਹੁੰਦੇ ਹੁੰਦੇ ਨੇ, ਤੁਸੀਂ ਹੁਣ ਗੱਲ ਕੀਤੀ ਸੀ ਮੋਗਾ ਕਾਨਫਰੰਸ ਦੀ, ਹੁਣੇ ਤੁਹਾਡੇ ਉੱਥੇ ਵੀ ਆ ਰਿਹਾ ਹੈ ਕਿ ਆਪਾਂ ਜਥੇਬੰਦ ਜਥੇਬੰਦਕ ਤੌਰ ਦੇ ਉੱਤੇ ਤੁਸੀਂ ਬੰਦਿਆਂ ਨਾਲ ਅੱਜ ਦੀ ਡੇਟ ਵਿੱਚ ਵਿਦ ਟੈਕਨੋਲੋਜੀ ਇਹੋ ਜਿਹੀ ਚੀਜ਼ਾਂ ਸੌਖੀਆਂ ਹੱਲ ਹੋ ਜਾਂਦੀਆਂ ਨੇ।
ਹਾਂ,
ਤੁਸੀਂ ਜਿਹੜਾ ਕੌਮੀ ਮਸਲਾ ਹੈ ਤੁਹਾਡੇ ਕੋਲ, ਪਹਿਲੀ ਗੱਲ ਤਾਂ ਤੁਸੀਂ you have to create a data data with yourself ਕਿ ਕਿੱਥੇ ਕਿੱਥੇ ਕਿਹਦੇ ਕਿਹਦੇ ਨਾਲ ਤੁਸੀਂ ਸੰਪਰਕ ਕਰਨਾ ਹੈ। ਦੇਖੋ ਜੀ, ਜਦੋਂ ਸਾਡੀ ਬਣੀ ਸੀਗੀ ਰਹਿਤ ਮਰਿਆਦਾ, ਨੌ ਸਾਲ ਲੱਗੇ ਸੀਗੇ ਉਹਨੂੰ, ਉੱਥੋਂ ਛੱਤੀ ਸੌ ਤੋਂ ਲੈ ਕੇ ਤੇ ਪੰਤਾਲੀ ਤੱਕ ਚਿੱਠੀਆਂ ਲਿਖੀਆਂ ਗਈਆਂ ਲੋਕਾਂ ਨੂੰ, ਉਹਨਾਂ ਦੇ ਲੈ ਗਏ, ਉਹਨਾਂ ਦੀ ਉਹਨਾਂ ਦੀ ਰਾਏ ਲਿੱਤੀ ਗਈ ਤੇ ਫਿਰ ਜਾ ਕੇ ਇੱਕ ਡਰਾਫਟ, ਦੋ ਡਰਾਫਟ, ਫਿਰ ਪਤਾ ਫਿਰ ਇਵੈਂਚੁਅਲੀ ਫਾਈਨਲ ਡਰਾਫਟ ਉਹ ਉਹ ਹੋਇਆ।
ਸ਼ੋਰ,
ਉਹ ਵੀ ਦੇਖੋ, ਉਹ ਉਹ ਕੌਮੀ ਉਹ ਕੌਮੀ ਉਹ ਕੌਮੀ ਭਾਵਨਾਵਾਂ ਨੂੰ ਲੈ ਕੇ ਰਹਿਤ ਮਰਿਆਦਾ ਅਗਰ ਉਸ ਟਾਈਮ ਬਣ ਸਕਦੀ ਸੀਗੀ, ਅੱਜ ਦੀ ਉਸ ਟਾਈਮ ਨੌ ਸਾਲ ਲੱਗੇ ਸੀਗੇ ਕਿ ਉਸ ਟਾਈਮ ਤੇ ਪੋਸਟਲ ਸਿਸਟਮ ਸੀਗਾ। ਅੱਜ ਦੀ ਟੈਕਨੋਲੋਜੀ ਦੇ ਵਿੱਚ ਤੁਸੀਂ ਕੌਮੀ ਫੈਸਲੇ ਤੇ ਤੁਸੀਂ ਮਹੀਨੇ 'ਚ ਕਰ ਸਕਦੇ ਹੋ ਵਿਦਆਊਟ ਐਨੀ ਪ੍ਰੋਬਲਮ, ਸਾਰੀ ਕੌਮ ਦੀ ਸ਼ਮੂਲੀਅਤ ਨਾਲ।
ਓਕੇ। ਪਰ ਪਰ ਤੁਹਾਡਾ ਜਿਹੜਾ ਬੇਸਿਕ ਪੁਆਇੰਟ ਹੈ ਉਹ ਹੈ ਕਿ ਜਿਹੜੀਆਂ ਧਾਰਮਿਕ ਸੰਸਥਾਵਾਂ ਵਾ, ਉਹਨਾਂ 'ਚ ਸਿਆਸੀ ਸੰਸਥਾਵਾਂ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ ਨਹੀਂ ਹੋਣੀ ਚਾਹੀਦੀ, definitely zero zero.
Okay, thank you,
ਭਾਵੇਂ ਇੱਥੇ ਹੋਵੇ, ਭਾਵੇਂ ਹੋਵੇ ਮਹਾਰਾਸ਼ਟਰ ਦੀ ਸਰਕਾਰ ਜਿਹੜੀ ਦਖਲਅੰਦਾਜ਼ੀ ਕਰਦੀ ਹੈਗੀ ਤਖਤ ਹਜ਼ੂਰ ਸਾਹਿਬ 'ਚ, ਭਾਵੇਂ ਪਟਨਾ, ਭਾਵੇਂ ਬਿਹਾਰ ਦੀ ਸਰਕਾਰ, ਭਾਵੇਂ ਪਟਨਾ ਸਾਹਿਬ ਦੇ ਵਿੱਚ, ਕੋਈ ਸਿਆਸੀ ਦਖਲਅੰਦਾਜ਼ੀ ਨਹੀਂ ਚਾਹੀਦੀ।
thank you, thank you ਜੀ ਗੁਰਪ੍ਰੀਤ ਜੀ, ਬਹੁਤ ਮਿਹਰਬਾਨੀ। ਗੁਰਪ੍ਰੀਤ ਸਿੰਘ ਇੰਸਟੀਚਿਊਟ ਫਾਰ ਸਿੱਖ ਸਟੱਡੀਜ਼ ਤੋਂ ਆਪਣੇ ਵਿਚਾਰ ਦੱਸ ਰਹੇ ਸਨ।